ਪੰਜਾਬ ਵਿੱਚ ਪੈ ਰਹੀ ਅੱਤ ਦੀ ਗਰਮੀ ਅਤੇ ਉੱਪਰੋਂ ਲੀਡਰਾਂ ਦੇ ਆ ਰਹੇ ਤੱਤੇ ਬਿਆਨਾਂ ਕਾਰਨ ਪੰਜਾਬ ਦੀ ਸਿਆਸਤ ਇਸ ਸਮੇਂ ਮੌਸਮ ਦੀ ਤਰ੍ਹਾਂ ਗਰਮਾਈ ਹੋਈ ਹੈ। ਹਾਲਾਂਕਿ ਸੀਨੀਅਰ ਲੀਡਰਾਂ ਵੱਲੋਂ ਤਾਂ ਆਪਣੇ ਆਪ ਨੂੰ ਚੁੱਕਣ ਦੇ ਲਈ ਇੱਕ ਦੂਜੇ ਉੱਤੇ ਤੰਜ ਕੱਸੇ ਜਾ ਰਹੇ ਨੇ, ਪਰ ਪਿੰਡ ਪੱਧਰ ਤੇ ਵੀ ਵਰਕਰਾਂ ਵੱਲੋਂ ਇੱਕ ਦੂਜੇ ਉੱਪਰ ਗੰਭੀਰ ਦੋਸ਼ ਜਿਹੜੇ ਨੇ ਉਹ ਲਗਾਏ ਗਏ ਨੇ, ਜਿਸ ਦੀ ਤਾਜ਼ਾ ਮਿਸਾਲ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਪੰਜਵੜ ਵਿਖੇ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਅਕਾਲੀ ਦਲ, ਆਮ ਆਦਮੀ ਪਾਰਟੀ ਅਤੇ ਹੋਰਨਾਂ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਇੱਕ ਦੂਜੇ ਦੇ ਉੱਪਰ ਗ੍ਰਾਂਟਾਂ ਹੜੱਪਣ ਅਤੇ ਲੋਕਾਂ ਦੇ ਨਾਲ ਠੱਗੀ ਮਾਰਨ ਦੇ ਦੋਸ਼ ਅਤੇ ਲੋਕਾਂ ਤੇ ਝੂਠੇ ਪਰਚੇ ਦਰਜ ਕਰਵਾਉਣ ਸੰਬੰਧੀ ਸਮਾਚਾਰ ਪ੍ਰਾਪਤ ਹੋਇਆ ਹੈ ਅਤੇ ਪਿੰਡ ਪੰਜਵੜ 'ਚ ਸਿਆਸੀ ਯੁੱਧ ਲੱਗਿਆ ਹੋਇਆ ਹੈ, ਜਿਸ ਨੂੰ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਕ ਦੂਜੇ ਨਾਲ ਕਿਸ ਤਰ੍ਹਾਂ ਬਹਿਸਦੇ ਹੋਏ ਨਜ਼ਰ ਆ ਰਹੇ ਨੇ।
ਹੈ ਜੀ।
ਮੈਂ ਨਾ ਜੀ ਕੱਲ੍ਹ ਨਾ ਇੱਕ ਮੇਰੇ ਪਿੰਡ ਦੇ ਆ ਕੁਝ ਲੋਕਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਇਹ ਆਖ ਰਹੇ ਸੀ ਕਿ ਇਹ ਬੰਦੇ ਸਰਕਾਰ ਬਣਨ ਤੋਂ ਬਾਅਦ 'ਚ ਆਣ ਕੇ ਸਰਕਾਰ 'ਤੇ ਕਾਬਜ਼ ਹੋਏ ਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ ਫਰਵਰੀ ਨੂੰ ਅਸੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਵਿੱਚ ਸ਼ਾਮਲ ਹੋਏ ਸੀ। ਦਸ ਫਰਵਰੀ ਨੂੰ ਅਸੀਂ ਪਿੰਡ ਵੱਡਾ ਇੱਕ ਪ੍ਰੋਗਰਾਮ ਰੱਖਿਆ ਸੀ ਡਾਕਟਰ ਸਾਹਿਬ ਦਾ, ਜਿਹਦੇ ਵਿੱਚ ਇੱਕ ਵੱਡਾ ਜਲਸਾ ਕੀਤਾ ਸੀ।
ਹੂੰ ਜੀ।
ਉਸ ਤੋਂ ਬਾਅਦ ਪੰਜ ਸੌ ਵੋਟ ਦੇ ਨਾ- ਫਰਕ ਨਾਲ ਅਸੀਂ ਪੰਜਵੜ ਚੋਂ ਜਿੱਤੇ ਸੀ।
ਹੂੰ ਉਹਨਾਂ ਨੇ ਇੱਕ ਇਹ ਵੀ ਐਲੀਗੇਸ਼ਨ ਲਗਾਇਆ ਵਾ, ਮੈਂ ਵੀ ਪ੍ਰੈਸ ਕਾਨਫਰੰਸ ਸੁਣੀ ਆ, ਕਿ ਕਹਿ ਰਹੇ ਆ ਕਿ ਇਹ ਸਿਰਫ ਆਪਣਾ ਧੜਾ ਮਜ਼ਬੂਤ ਕਰਨ ਵਾਸਤੇ ਆਇਆ, ਇਹ ਕੋਈ ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋਏ, ਇਹ ਅਕਾਲੀ ਦਲ ਦੇ ਬੰਦੇ ਆ। ਇਹ ਵੀ ਗੱਲ ਸੱਚਾਈ ਹੈ ਕਿਸ ਗੱਲ 'ਚ ਕੋਈ?
ਇਹਦੇ ਵਿੱਚ ਬਿਲਕੁਲ ਉਹ ਝੂਠ ਹੈ ਜੀ। ਇਹ ਅਸੀਂ ਇਲੈਕਸ਼ਨ ਹੋਣ ਤੋਂ ਪਹਿਲਾਂ ਹੀ ਆਏ ਹਾਂ, ਸਾਡਾ ਕੋਈ ਵੀ ਧੜਾ ਨਹੀਂ ਹੈਗਾ ਕਿ ਅਸੀਂ ਧੜੇ ਦੇ ਲੈਵਲ 'ਤੇ ਆਏ ਹਾਂ। ਅਸੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਵਿੱਚ ਸ਼ਾਮਲ ਹੋਏ ਹਾਂ, ਪਿੰਡ ਪਿੰਡੋਂ ਜਿਤਾਇਆ ਸੀ ਅਤੇ ਫਿਰ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਪੱਲੇ ਕੁਝ ਹੈਗਾ ਵਾ।
ਔਰਤਾਂ ਵਾ ਉਹ ਲਾਏ ਕਿ ਜਿਹਨਾਂ ਜਿਹੜੇ ਕੰਮ ਵੀ ਨਹੀਂ ਕਰ ਪਾਉਂਦੇ ਪਏ, ਤੇ ਜਿਹੜਾ ਵਾ ਕਿ ਸਰਕਾਰ ਦਾ ਪੈਸਾ ਵਾ ਜਿਹੜਾ ਖੁਰਦ ਬੁਰਦ ਕਰਦੇ ਪਏ, ਕੀ ਇਹ ਮਾਮਲਾ ਸੱਚਾਈ ਹੈ ਇਹਦੇ 'ਚ?
ਜਿਹੜਾ ਬੰਦਾ ਇਲਜ਼ਾਮ ਲਾ ਰਿਹਾ ਨਾ ਜੀ, ਪਹਿਲੋਂ ਉਹਨੂੰ ਕਹਿ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ। ਪੰਜ ਪੰਜ ਹਜ਼ਾਰ ਰੁਪਈਆ ਲੈ ਕੇ ਤੂੰ ਗਰੀਬਾਂ ਦੇ ਕੋਲੋਂ ਤੇ ਉਹਨਾਂ ਦੀਆਂ ਪੈਨਸ਼ਨਾਂ ਲਵਾਉਣ ਡਿਆ, ਆਧਾਰ ਕਾਰਡ ਦੀਆਂ ਦਸ ਦਸ ਸਾਲ ਦੀਆਂ ਉਮਰਾਂ ਵਧਾ ਘਟਾ ਕੇ ਤੂੰ ਸਾਡੇ ਨਾਲ ਗੱਲ ਕਰਦਾ ਵਾ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੂੰ ਦੋ ਢਾਈ ਸੌ ਫਾਰਮ ਭਰਿਆ ਵਾ ਸਿਲੰਡਰਾਂ ਦੇ ਨਾਮ 'ਤੇ, ਪੰਜ ਪੰਜ ਸੌ ਰੁਪਈਆ, ਦੋ ਦੋ ਸੌ ਰੁਪਈਆ ਉਹਨਾਂ ਦੇ ਨਾਮ 'ਤੇ ਲੈ ਕੇ ਤੂੰ ਸਿਲੰਡਰਾਂ ਦੇ ਫਾਰਮ ਭਰੇ ਆ, ਜਦ ਕਿ ਇੱਕ ਵੀ ਸਿਲੰਡਰ ਕਿਸੇ ਵੀ ਨੂੰ ਮਿਲਿਆ ਹੋਵੇ ਤੇ ਅਸੀਂ ਇਸ ਗੱਲ ਦੇ ਜ਼ਿੰਮੇਵਾਰ ਆ ਵੀ ਇਹਨੇ ਇੱਕ ਨੂੰ ਵੀ ਸਿਲੰਡਰ ਦਿੱਤਾ ਹੋਵੇ। ਇਹ ਬੰਦੇ ਸਾਡੇ ਨਾਲ ਗੱਲਾਂ ਕਰਦੇ ਆ।
ਇੱਕ ਤੁਹਾਡੀ ਹੀ ਪਾਰਟੀ ਦਾ ਕੋਈ ਬੰਦਾ ਵਾ, ਮੈਂ ਵੀ ਸੁਣ ਰਿਹਾ ਇਸ ਪ੍ਰੈਸ ਕਾਨਫਰੰਸ ਤੋਂ, ਕਹਿ ਰਿਹਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਆ, ਇਹ ਪਿੱਛੋਂ ਆ ਕੇ ਅਗਲੇ ਪਾਸੇ ਆ ਗਿਆ ਤੇ ਹੁਣ ਸਾਡੇ ਤੇ ਝੂਠੇ ਪਰਚੇ ਕਰਾ ਰਿਹਾ ਵਾ। ਕੀ ਇਹ ਮਾਮਲੇ ਸੱਚਾਈ ਹੈਗੀ ਹੈ ਜੀ? ਕੋਈ ਬੋਰਡਾਂ ਨੂੰ ਪਾਟਣ ਨੂੰ ਲੈ ਕੇ ਗੱਲਬਾਤ ਹੋਈ ਹੈ?
ਸਰ, ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਬੋਰਡ ਆਏ ਸੀ ਪਿੰਡ, ਅਸੀਂ ਬੋਰਡ ਲਾ ਰਹੇ ਸੀ।
ਲਗਭਗ ਅਸੀਂ ਤੀਹ ਪੈਂਤੀ ਬੋਰਡ ਲਾ ਕੇ ਤੇ ਇੱਕ ਦੋ ਬੋਰਡ ਰਹਿ ਗਏ ਸੀ। ਉਹਦੇ ਵਿੱਚੋਂ ਇੱਕ ਬੰਦੇ ਦਾ ਸਾਨੂੰ ਫੋਨ ਆਇਆ, ਇਹਨਾਂ ਦੇ ਬੰਦੇ ਦੇ ਵਿੱਚੋਂ ਤਿੰਨਾਂ ਜਾਣਿਆਂ ਦੇ ਜਿਨ੍ਹਾਂ ਦੇ ਐਫ ਆਈ ਆਰ ਦਰਜ ਹੋਈ ਹੈ ਨਾ, ਇਹਨਾਂ ਨੇ ਦੋਨਾਂ ਨੇ ਪਰਮਜੀਤ ਔਰ ਮਨਜੀਤ ਨੇ ਉਹਨੂੰ ਫੋਨ ਕੀਤਾ ਵਾ ਕਿ ਇਹਨਾਂ ਨੂੰ ਰੋਕ। ਉਹ ਬੰਦੇ ਦਾ ਮੈਨੂੰ ਫੋਨ ਆਇਆ ਵਾ, ਮੈਂ ਉਹਨੂੰ ਕਿਹਾ ਕਿ ਯਾਰ ਇਸ ਟੌਪਿਕ ਤੇ ਬਾਅਦ 'ਚ ਗੱਲ ਕਰਦੇ ਹਾਂ। ਚਲੋ ਇਹ ਤੋਂ ਵੱਧ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ। ਮੁੜ ਕੇ ਉਹਨੇ ਸ਼ਬਾਜ ਨੂੰ ਫੋਨ ਲਾ ਲਿਆ ਵਾ। ਸ਼ਬਾਜ ਨੂੰ ਉਹਨੇ ਧਮਕੀ ਦਿੱਤੀ ਆ ਕਿ ਨਾ ਹੀ ਤੁਹਾਡਾ ਬੂਥ ਲੱਗਣ ਦੇਵਾਂਗੇ, ਨਾ ਹੀ ਤੁਹਾਡੇ ਬੋਰਡ ਲੱਗਣ ਦੇਵਾਂਗੇ, ਅਸੀਂ ਬੋਰਡ ਪਾੜਾਂਗੇ। ਜਿਹੜਾ ਬੰਦਾ ਸ਼ਰੇਆਮ ਧਮਕੀ ਦੇਣ ਡਿਆ ਵਾ, ਸਾਡੇ ਲਈ ਮੁਜਰਮ ਉਹੀ ਆ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ ਅਸੀਂ ਕਿਸੇ ਦੇ ਝੂਠਾ ਪਰਚਾ ਨਹੀਂ ਕਰਾਵਾਂਗੇ, ਕਿਸੇ ਨੇ ਧੱਕੇਸ਼ਾਹੀ ਨਹੀਂ ਕਰਾਂਗੇ, ਪਰ ਉਹਨਾਂ ਨੇ ਇਲਜ਼ਾਮ ਲਗਾਇਆ ਵਾ ਕਿ ਇਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾਇਆ ਗਿਆ ਵਾ, ਕਿ ਜਦ ਕਿ ਹਲਕਾ ਵਿਧਾਇਕ ਵੱਲੋਂ ਵੀ ਕਿਹਾ ਜਾਂਦਾ ਵਾ ਕਿ ਅੱਜ ਤੱਕ ਅਸੀਂ ਹਲਕੇ ਵਿੱਚ ਇੱਕ ਵੀ ਪਰਚਾ ਜਿਹੜਾ ਦਰਜ ਨਹੀਂ ਕਰਵਾਇਆ।
ਸਰ, ਕੋਈ ਝੂਠਾ ਪਰਚਾ ਦਰਜ ਨਹੀਂ ਹੁੰਦਾ। ਤੁਹਾਨੂੰ ਪਤਾ ਵਾ ਸਰਦਾਰ ਭਗਵੰਤ ਸਿੰਘ ਮਾਨ ਨੇ ਮੰਤਰੀ ਨਹੀਂ ਛੱਡੇ, ਐਮ ਐਲ ਏ ਨਹੀਂ ਛੱਡੇ। ਇਹ ਕੀ ਚੀਜ਼ ਆ? ਇਹ ਬੰਦਿਆਂ ਨੇ ਪਾਰਟੀ ਦੇ ਉਲਟ ਚੱਲ ਕੇ ਅਕਾਲੀ ਦਲ ਦੀ ਸਪੋਰਟ ਕਰ ਰਹੇ ਸੀ, ਜਿਹਦਾ ਕਰਕੇ ਇਹਨਾਂ ਬੰਦਿਆਂ ਨੇ ਪਲੇਨ ਬਣਾਇਆ ਕਿ ਅਸੀਂ ਆਮ ਆਦਮੀ ਪਾਰਟੀ ਦਾ ਪੰਜਵੜ ਵਿੱਚ ਬੂਥ ਨਹੀਂ ਲੱਗਣ ਦੇਣਾ। ਇਹ ਅਕਾਲੀ ਦਲ ਦੇ ਇਸ਼ਾਰਿਆਂ ਤੇ ਨੱਚ ਰਿਹਾ ਵਾ। ਇਹਦੇ ਬਾਰੇ ਅਸੀਂ ਇਹ ਪਾਰਟੀ ਨੂੰ ਸਾਰੀ ਜਾਣਕਾਰੀ ਹੈਗੀ ਆ।
ਕਿਰਦਾਰ ਬੜੀ ਵੱਡੀ ਗੱਲ ਹੁੰਦੀ ਆ। ਉਹਨਾਂ ਨੇ ਤੁਹਾਡੇ ਕਿਰਦਾਰ 'ਤੇ ਵੀ ਗੱਲ ਕੀਤੀ ਹੈ ਕਿ ਇਹਦਾ ਕਿਰਦਾਰ ਆ, ਤੁਸੀਂ ਪਿੰਡ 'ਚ ਵੀ ਪੁੱਛ ਸਕਦੇ ਹੋ, ਅਤੇ ਇਹਦਾ ਤਾਂ ਬੰਦੇ ਦਾ ਵੀ ਕਿਰਦਾਰ ਨਹੀਂ ਹੈਗਾ। ਉਹਦੇ ਬਾਰੇ ਤੁਸੀਂ ਕੀ ਗੱਲ?
ਜਿਹੜਾ ਬੰਦਾ ਕਿਰਦਾਰ ਦੀ ਗੱਲ ਕਰਦਾ ਨਾ, ਮਨਜੀਤ ਸਿੰਘ ਮੰਨਾ, ਮੈਂ ਉਹਨੂੰ ਦੱਸਣਾ ਚਾਹੁੰਦਾ ਵਾਂ ਕਿ ਆ ਇੱਕ ਦਿਹਾੜੀਦਾਰ ਬੰਦਾ ਵਾ ਜਿਹਦੇ ਨੇ ਤੇਰੇ ਤੇ ਡੀਜੀਪੀ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਆ, ਡੀਜੀਪੀ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਆ। ਇਹ ਮਾਮਲਾ ਵਾ ਪੁਲਿਸ ਚੌਂਕੀ ਗੁਰੂ ਕੀ ਵਡਾਲੀ ਦਾ। ਉਹ ਬੰਦਾ ਮੇਰੇ ਕੋਲ ਵੀ ਕਾਫੀ ਵਾਰ ਆਇਆ, ਗੂਗਲ ਪੇ ਉਹਨੇ ਪੈਸੇ ਕੀਤੇ ਆ, ਉਹ ਤੋਂ ਬੰਦੇ ਨੂੰ ਛਡਾਉਣ ਦੀ ਖਾਤਰ ਇਹਨੇ ਪੰਜਾਹ ਹਜ਼ਾਰ ਰੁਪਈਆ ਲਿਆ। ਬਕਾਇਦਾ ਇੱਧਰ ਦੇਖੋ ਗੂਗਲ ਪੇ ਹੋਏ ਆ, ਬਕਾਇਦਾ ਉਹ ਬੰਦੇ ਦੇ ਥੱਲੇ ਦਸਤਕ ਆ। ਇੱਧਰ ਦੇਖੋ ਜਿੰਨੀਆਂ ਵੀ ਐਂਟਰੀਆਂ ਉਹਦੀਆਂ ਸਾਰੀਆਂ ਹੀ ਵੇਖੋ। ਫਿਰ ਜਦੋਂ ਇਹਨੂੰ ਡੰਡਾ ਚੜਿਆ ਪ੍ਰਸ਼ਾਸਨ ਵੱਲੋਂ, ਫਿਰ ਹੱਥ ਜੋੜ ਕੇ ਉਹਦੇ ਬੰਦੇ ਦੇ ਪੈਸੇ ਵਾਪਸ ਕੀਤੇ ਨੇ ਤੀਹ ਹਜ਼ਾਰ ਰੁਪਈਆ। ਇਹ ਮੇਰੇ ਕਿਰਦਾਰ ਦੀ ਗੱਲ ਕਰਦਾ ਵਾ। ਉਹ ਤੋਂ ਫਰਵਰੀ ਦੇ ਪਹਿਲੇ ਹਫਤੇ ਵੀਹ ਸੌ ਬਾਈ ਦੇ ਵਿੱਚ ਇੱਕ ਮੰਗੇ ਨਾਮ ਦਾ ਬੰਦਾ ਵਾ, ਉਹਨੂੰ ਥਾਣਾ ਝਬਾਲ ਦੀ ਪੁਲਿਸ ਚੁੱਕ ਲੈਂਦੀ ਆ, ਐਸ ਐਚ ਓ ਹੀ ਭੱਟੀ ਉਸ ਸਮੇਂ ਦਾ। ਉਹਦੇ ਨਾਲ ਕਰਕੇ ਨਾ ਵਾਧਾ ਘਾਟਾ ਪਤਾ ਨਹੀਂ ਉਹਨੂੰ ਪੰਜ ਹਜ਼ਾਰ ਦਿੱਤਾ, ਦਸ ਹਜ਼ਾਰ ਦਿੱਤਾ ਵਾ। ਮੇਰੇ ਕੋਲ ਵਿਦ ਪ੍ਰੂਫ ਆ, ਇਹ ਬੰਦਾ ਸੱਠ ਹਜ਼ਾਰ ਰੁਪਈਆ ਉਹਨਾਂ ਦੇ ਘਰੋਂ ਲੈ ਕੇ ਗਿਆ ਵਾ ਔਰ ਉਹਦੇ ਪੈਸੇ ਦੇਣ ਦੇ ਬਾਵਜੂਦ ਵੀ ਉਹ ਬੰਦੇ ਦੇ ਪਰਚਾ ਦਰਜ ਹੋ ਗਿਆ ਵਾ। ਇਹ ਸਾਡੇ ਨਾਲ ਕਿਰਦਾਰ ਦੀ ਗੱਲ ਕਰਦੇ ਆ।
ਕੀ ਕਾਰਨ ਇਹੋ ਜਿਹਾ ਵਾ ਕਿ ਇਹ ਜਿਹੜੇ ਸਾਰੇ ਜਿਹੜੇ ਪਿੰਡ ਦੇ ਕੁਝ ਜਿਹੜੇ ਬੰਦੇ ਆ, ਇਹ ਤੁਹਾਡੇ ਖਿਲਾਫ ਹੋ ਗਏ ਆ? ਕੀ ਇਹੋ ਜਿਹਾ ਕਾਰਨ ਰਿਹਾ ਵਾ ਕਦੀ?
ਕਾਰਨ ਇਹੀ ਰਿਹਾ ਜੀ, ਇਹਨਾਂ ਨੂੰ ਸਤਾਰਾਂ 'ਚ ਹਰਾਇਆ, ਇਹਨਾਂ ਨੂੰ ਉੱਨੀ 'ਚ ਹਰਾਇਆ, ਇਹਨਾਂ ਨੂੰ ਬਾਈ 'ਚ ਹਰਾਇਆ, ਇਹਨਾਂ ਨੂੰ ਹੁਣ ਅਸੀਂ ਚੌਵੀ 'ਚ ਵੀ ਬੜੇ ਵੱਡੇ ਮਾਰਜਨ ਨਾਲ ਪਿੰਡੋਂ ਹਰਾਵਾਂਗੇ ਅਕਾਲੀ ਦਲ ਨੂੰ। ਇਹ ਅਕਾਲੀ ਦਲ ਨੂੰ ਆਪਣੀ ਹਾਰ ਨਹੀਂ ਬਰਦਾਸ਼ਤ ਹੋ ਰਹੀ, ਇਹਨਾਂ ਨੂੰ ਹੁਣ ਕੋਈ ਮੂੰਹ ਨਹੀਂ ਲਾ ਰਿਹਾ। ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਗਏ ਸੀ, ਜਿਸ ਦਿਨ ਮਨਜੀਤ ਮੰਨੇ ਦੀ ਐਮਐਲਏ ਸਾਹਿਬ ਨੂੰ ਆ ਕਰਤੂਤ ਦਿਖੀ, ਉਹਨਾਂ ਨੇ ਇਹਨੂੰ ਵਾਪਸ ਭੇਜਿਆ ਵੀ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ ਹੈਗੀ।
ਉਹ ਤਾਂ ਹੱਕ ਕਹਿ ਰਿਹਾ ਵਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ ਤੇ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾਵਾਂਗਾ ਤੇ ਆਮ ਆਦਮੀ ਪਾਰਟੀ ਨਾਲ ਹਮੇਸ਼ਾ ਖੜਾ ਰਵਾਂਗਾ।
ਬਿਲਕੁਲ ਨਹੀਂ ਜੀ, ਉਹ ਪਰਮਜੀਤ ਸਿੰਘ ਕਹਿ ਰਿਹਾ ਵਾ, ਉਹ ਪਰਮਜੀਤ ਸਿੰਘ ਕਹਿ ਰਿਹਾ ਵਾ। ਇਹ ਅਕਾਲੀ ਦਲ ਦੇ ਬੰਦੇ ਆ, ਅਕਾਲੀ ਦਲ ਵਿੱਚ ਹੀ ਇਹਨਾਂ ਰਹਿਣਾ ਵਾ। ਇਹ ਜਿਹੜੀ ਮਲਾਈ ਲਾਉਣ ਆਏ ਸੀ, ਉਹ ਇਹਨਾਂ ਦੀ ਗੱਲ ਨਹੀਂ ਬਣੀ।
ਤੁਹਾਡੀ ਪਾਰਟੀ ਦਾ ਬੰਦਾ ਅਕਾਲੀ ਦਲ ਨਾਲ ਕਿਉਂ ਸਹਿਮਤ ਹੋ ਗਿਆ? ਕੀ ਇਹੋ ਜਿਹਾ ਕਾਰਨ ਰਿਹਾ?
ਉਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਉਹ ਆਪੋ ਆਪਣੀ ਥੂਰੀ ਹੁੰਦੀ ਆ। ਹੁਣ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਅਸੀਂ ਪਿੰਡ ਦੇ ਵਿੱਚ ਵਿਕਾਸ ਕੀਤਾ, ਅਸੀਂ ਗਲੀਆਂ ਨਾਲੀਆਂ ਬਣਵਾਉਣ ਦੇ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਗਵਾਈ ਦੇ ਹੇਠ। ਇਹਨਾਂ ਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗੀਆਂ। ਇਹਨਾਂ ਨੇ ਪੰਦਰਾਂ ਸਾਲ ਸਰਪੰਚੀ ਕੀਤੀ ਆ, ਇਹਨਾਂ ਨੂੰ ਕਿਵੇਂ ਹਜ ਹਜਮ ਹੋ ਜਾਊਗਾ ਵੀ ਇੱਕ ਆਮ ਘਰ ਦੇ ਮੁੰਡੇ ਉੱਠ ਕੇ ਕੰਮ ਕਰਾਉਣ ਡੇ ਪਏ ਆ? ਇਹ ਚੀਜ਼ ਇਹ ਹਜਮ ਕਰਨਗੇ? ਔਰ ਦੂਜਾ ਜਿਹੜਾ ਇੱਕ ਬਖਤਾਵਰ ਸਿੰਘ ਬੋਲਣ ਡਿਆ ਵਾ, ਉਹਨੂੰ ਮੈਂ ਤੁਹਾਡੇ ਮਾਧਿਅਮਾਂ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜੇ ਤੇਰੇ ਵਿੱਚ ਦਮ ਆ ਨਾ ਤੇ ਆਪ ਇਲੈਕਸ਼ਨ ਲੜ, ਤੈਨੂੰ ਮੈਂ ਦੱਸੂਗਾ ਕਿ ਲਾਡੀ ਕੌਣ ਆ। ਤੂੰ ਆ ਦੋ ਨੰਬਰ ਦੇ ਤੇਰੇ ਕੋਲ ਪੈਸੇ ਆ, ਦੋ ਹਜ਼ਾਰ ਸੱਤ ਦੀ ਤੇ ਦੋ ਹਜ਼ਾਰ ਬਾਈ ਦੀ ਆਪਣੀ ਜਾਇਦਾਦ ਚੈੱਕ ਕਰ ਕਿ ਤੂੰ ਕੀ ਹੋ ਉਦੋਂ ਤੇ ਅੱਜ ਤੂੰ ਕੀ ਆ।
ਮਤਲਬ ਕਿ ਤੁਹਾਡਾ ਇਹ ਤੁਹਾਡੀ ਚੜ੍ਹਤ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ ਤੇ ਤੁਹਾ-
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹਨਾਂ ਪਿਛਲਾ ਜਿੰਨਾ ਵੀ ਸਮਾਂ ਸੀ ਬਾਈ ਤੱਕ, ਇਹਨਾਂ ਨੇ ਵੀਹ ਸਾਲ ਚੌਧਰ ਕੀਤੀ ਆ। ਇਹਨਾਂ ਨੂੰ ਗਾੜੀ ਕੋਈ ਟੱਕਰ ਦੇਣ ਵਾਲਾ ਬੰਦਾ ਨਹੀਂ ਟੱਕਰਿਆ। ਅਗਰ ਅਸੀਂ ਹੁਣ ਇਨਸਾਫ ਤੇ ਚੱਲਣ ਵਾਲੇ ਬੰਦੇ ਇਹਨਾਂ ਨੂੰ ਕਿੱਦਾਂ ਚੰਗੇ ਲੱਗਾਂਗੇ?
ਤੇ ਹੁਣ ਅ- ਇਸ ਤੋਂ ਬਾਅਦ ਹੁਣ ਅਮ, ਅ, ਲੋਕ ਸਭਾ ਦੀ ਚੋਣਾਂ ਤੋਂ ਬਾਅਦ ਹੁਣ ਪੰਚਾਇਤੀ ਇਲੈਕਸ਼ਨ ਆ ਜਾਣੀ ਆ, ਕੀ ਸਰਪੰਚੀ ਤੁਸੀਂ ਆਪਣਾ ਦਾਅਵਾ ਠੋਕਦੇ ਜੇ?
ਬਿਲਕੁਲ ਜੀ, ਮੈਂ ਖੜਾ ਵਾਂ। ਇਹਦੇ ਵਿੱਚ ਦਮ ਆ ਤੇ ਆਪ ਆਵੇ, ਕਿਉਂ ਕਿਸੇ ਦੇ ਮੋਢਿਆਂ ਤੇ ਰੱਖ ਕੇ ਚਲਾਉਂਦਾ ਵਾ? ਜੇ ਤੇਰੇ 'ਚ ਦਮ ਆ ਤੇ ਆਪ ਇਲੈਕਸ਼ਨ ਲੜ, ਕਿਸੇ ਦੇ ਮੋਢੇ ਤੇ ਰੱਖ ਕੇ ਨਾ ਚਲਾਈ। ਲੋਕ ਭਲੀ ਭਾਂਤ ਜਾਣੀ ਆ, ਹੱਥਾਂ ਨੂੰ ਥੁੱਕ ਲਾ ਕੇ ਬੈਠੇ ਆ। ਤੁਹਾਨੂੰ ਐਮਪੀ ਇਲੈਕਸ਼ਨ 'ਚ ਵੀ ਮੰਜਾਂਗੇ ਰੀਝ ਨਾਲ ਔਰ ਸਰਪੰਚੀ 'ਚ ਵੀ।
ਕੋਈ ਤੁਸੀਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ, ਕੋਈ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਹੈ ਜਾਂ ਕਿਸੇ ਨੂੰ ਕਿ ਜਾਂ ਕਰਨਗੇ ਜਾਂ?
ਨਹੀਂ, ਬਿਲਕੁਲ ਨਹੀਂ ਕਰਾਂਗੇ ਜੀ। ਇਹਦੇ ਅੱਗੇ ਰੱਬ ਦੇ ਮਾਰੇ ਹੋਏ ਆ, ਇਹਨਾਂ ਤੇ ਅਸੀਂ ਕੰਪਲੇਂਟ ਕਰਕੇ ਕੀ ਲੈਣਾ ਵਾ? ਜਿਹੜੇ ਗੁਰੂ ਘਰ ਦੇ ਵਿੱਚ ਇੱਕ ਐਸਐਚਓ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਗੋਲਕਾਂ ਤੜਵਾ ਸਕਦਾ ਵਾ, ਉਹਨਾਂ ਨੂੰ ਪੁਲਿਸ ਕੁਛ ਨਹੀਂ ਕਰ ਸਕਦੀ। ਉਹਨਾਂ ਨੂੰ ਰੱਬ ਹੀ ਕਰੂਗਾ ਜੋ ਕਰੂਗਾ।
ਜੀ ਆਪਣਾ ਕੀ ਕਹਿਣਾ ਚਾਹੁੰਦੇ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ, ਕਾਹਦੇ ਸੰਬੰਧ ਚ ਜੀ?
ਸ਼ਾਬਾਸ਼ ਸਿੰਘ। ਇਹ ਸਾਡੇ ਪਿੰਡ ਦੇ ਦੋ ਚਾਰ ਬੰਦਿਆਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ ਸਾਡੇ ਖਿਲਾਫ ਕਿ ਇਹ ਗਲਤ ਇਸਤੇਮਾਲ ਕਰਨ ਦੇ ਪੈਸਿਆਂ ਦਾ ਪਿੰਡ ਦੇ ਦਾ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਸਰਕਾਰ ਨੂੰ ਸੱਤਰ ਸਾਲ ਹੋ ਗਏ ਕਾਂਗਰਸੀ ਅਕਾਲੀ ਕਾਂਗਰਸੀ ਅਕਾਲੀ, ਇਹ ਹਲੇ ਵੀ ਆਂਦੇ ਅਕਾਲੀ ਕਾਂਗਰਸੀ ਦੇ ਬੋਹੇ ਗਾੜੀ ਟੋਏ ਪਏ ਆ। ਇਹਨਾਂ ਪਿੰਡ ਦਾ ਇੰਨਾ ਘਾਣ ਕੀਤਾ ਅੱਜ ਤੱਕ, ਇੰਨਾ ਘਾਣ ਕੀਤਾ, ਲੁੱਟਿਆ ਕੁੱਟਿਆ, ਨਜਾਇਜ਼ ਇਹਨਾਂ ਪਰਚੇ ਦਿੱਤੇ ਆ, ਸਾਰਾ ਕੁਝ ਇਹਨਾਂ ਨੇ ਕੀਤਾ। ਇਹਦੇ ਉਹ ਗੱਲ ਆ, ਸੌ ਸੌ ਚੋਹੇ ਖਾ ਕੇ ਬਿੱਲੀਆਂ ਹੱਜ ਨੂੰ ਚੱਲੀਆਂ।
ਸਵਾਲ ਕਰ ਫਿਰ ਤੋਂ ਪਰਚਿਆਂ ਦੀ ਲਓ।
ਹਾਂਜੀ, ਜਿਹੜੇ ਪਰਚੇ ਦਾ ਵੀ ਕਿਹਾ ਕਿ ਸਾਡੇ ਤੇ ਝੂਠੇ ਪਰਚੇ ਕਰਵਾਏ ਗਏ ਆ, ਕੀ ਮਾਮਲਾ ਹੈਗਾ ਸਾਰਾ?
ਪਰਚੇ ਭਾਈ ਹੁਣ ਕਾਨੂੰਨ ਨੂੰ ਇਹ ਹੱਥ 'ਚ ਲੈਣਗੇ ਤੇ ਇਹਨਾਂ ਦੇ ਪਰਚੇ ਹੋਣੇ, ਸਾਡੇ ਤੇ ਥੋੜ੍ਹਾ ਪਰਚੇ ਹੋਣੇ ਆ। ਜਦੋਂ ਆਪਾਂ ਕਿਸੇ ਦੇ ਬੈਨਰ ਪਾੜਨੇ ਆ, ਆਪਾਂ ਧਮਕੀਆਂ ਦੇਣੀਆਂ ਫੋਨਾਂ 'ਤੇ, ਤੇ ਪਰਚੇ ਇਹਨਾਂ ਦੇ ਹੋਣੇ ਆ। ਉੱਤੇ ਅਫਸਰ ਬੈਠੇ ਇਨਕੁਆਇਰੀਆਂ ਕਰਨ ਨੂੰ, ਕੋਈ ਪੁਲਿਸ ਨਜਾਇਜ਼ ਪਰਚੇ ਥੋੜ੍ਹੇ ਕਰਦੀ ਆ। ਜਦੋਂ ਆਪਾਂ ਗਲਤੀਆਂ ਕਰਨੀਆਂ, ਆਪਾਂ ਪਿੰਡ 'ਚ ਗੁੰਡਾਗਰਦੀਆਂ ਕਰਨੀਆਂ, ਇਹ ਗੁੰਡਾਗਰਦੀ ਕਰ ਚੁੱਕੇ ਪਹਿਲਾਂ, ਇਹਨਾਂ ਨੂੰ ਆਦਤਾਂ ਪਈਆਂ ਗੁੰਡਾਗਰਦੀ ਕਰਦੀਆਂ। ਇਹ ਪੰਜੀ ਤੀਹ ਸਾਲ ਇਹ ਹੋ ਗਏ ਆ ਸਾਡੀ, ਮੇਰੀ ਉਨੀ ਉਮਰ ਨਹੀਂ ਜਦੋਂ ਦੇ ਇਹ ਗੁੰਡਾਗਰਦੀਆਂ ਕਰਨ।
ਅਸੀਂ ਮੈਂ ਪ੍ਰੈਸ ਕਾਨਫਰੰਸ ਸੁਣੀ ਆ ਕਿ ਅਸੀਂ ਸਹੁੰ ਖਾਣ ਨੂੰ ਵੀ ਤਿਆਰ ਹਾਂ ਗੁਰਦੁਆਰਾ ਸਾਹਿਬ 'ਚ ਕਿ ਅਸੀਂ ਜਿਹੜੇ ਬੈਨਰ ਨਹੀਂ ਪਾੜੇ, ਜਿਹੜਾ ਪਰਚਾ ਵਾ ਝੂਠਾ ਵਾ, ਬੇਬੁਨਿਆਦ ਕਰਵਾਇਆ ਗਿਆ ਵਾ, ਇਹਨਾਂ ਨੇ ਪਾਵਰ ਦੇ ਵਿੱਚ ਆ ਕੇ ਸਾਡੇ ਤੇ ਪਰਚਾ ਕਰਵਾਇਆ ਵਾ।
ਇਹ ਤੇ ਸਾਡੇ ਤੋਂ ਜਿਹੜੀਆਂ ਇਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਵਾ, ਉਹ ਅਸੀਂ ਜਦੋਂ ਇਹਨਾਂ ਨੂੰ ਨਸ਼ਰ ਕਰਾਂਗੇ, ਨਸ਼ਰ ਪਹਿਲਾਂ ਕੀਤੀਆਂ, ਪ੍ਰਸ਼ਾਸਨ ਨੂੰ ਵੀ ਕੀਤੀਆਂ, ਜਿਨ੍ਹਾਂ ਦੇ ਆਧਾਰ 'ਤੇ ਇਹਨਾਂ ਦੇ ਪਰਚੇ ਹੋਏ ਆ। ਬਾਕੀ ਇਹਨਾਂ ਦੀ ਕਹਿਣ ਨੂੰ ਕਿਹੜੀ ਗੱਲ ਆ, ਇਹ ਤਾਂ ਸੁਖਬੀਰ ਬਾਦਲ ਵਾਂਗੂ ਹਵਾ 'ਚ ਤੀਰ ਮਾਰੀ ਜਾਂਦੇ ਆ। ਉਹ ਜਿਵੇਂ ਆਂਦੇ ਹੁੰਦੇ ਨਾ, ਸੱਪ ਮਾਰ ਸੱਪ ਮਾਰ ਕੇ ਸੁੱਟ ਦਈਦਾ ਤਾਂ ਪੂੰਛ ਵਿਸ ਘੋਲਦੀ ਰਹਿੰਦੀ ਆ, ਉਵੇਂ ਅੱਠ ਦਸ ਜਣੇ ਵੇਸੀ ਘੋਲੀ ਜਾਂਦੇ ਬੈਠੇ ਕਿ ਇਹਨਾਂ ਨੂੰ ਕਿਵੇਂ ਕਰੀਏ, ਇਹਨਾਂ ਦੀ ਕੋਈ ਗਲਤੀ ਲੱਭੀਏ, ਇਹਨਾਂ ਨੂੰ ਜਿਹੜਾ ਥੱਲੇ ਸੁੱਟੀਏ। ਪਰ ਇਹਨਾਂ ਤੋਂ ਇਸ ਟਾਈਮ ਕੁਝ ਨਹੀਂ ਹੈਗਾ। ਇਹ ਹਵਾ 'ਚ ਹੀ ਤੀਰ ਮਾਰੀ ਜਾਂਦੇ ਸੁਖਬੀਰ ਬਾਦਲ ਵਾਂਗੂ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੁੱਖ ਨਹੀਂ ਹੈਗਾ ਇਹਨਾਂ ਤੋਂ। ਇਹਨਾਂ ਗੱਲ ਕੀਤੀ ਕਿ ਬੰਦੇ ਲੰਮੇ ਪੈ ਪੈ ਕੇ ਨਰੇਗਾ 'ਚ ਕੰਮ ਕਰਦੇ। ਇੱਥੇ ਇਹਨਾਂ ਦੇ ਸਰਪੰਚਾਂ ਨੇ ਕੈਨੇਡਾ 'ਚ ਲੰਮੇ ਪਏ ਬੰਦਿਆਂ ਦੀਆਂ ਦਿਹਾੜੀਆਂ ਇੱਥੇ ਪਿੰਡਾਂ 'ਚ ਖਾਤਿਆਂ 'ਚ ਪੈਸੇ ਪਵਾਤੇ ਆ। ਉਹ ਵਿਚਾਰੇ ਬਜ਼ੁਰਗ ਕੰਮ ਤੇ ਕਰਨ ਦੇ ਨਾ, ਚਲੋ ਉਹ ਜਿਹੜੇ ਉਮਰ ਦੇ ਹਿਸਾਬ ਨਾਲ ਉਹ ਹੈਗੇ ਆ, ਉਹ ਮਾੜਾ ਚੰਗਾ ਆਪਣਾ ਕੰਮ ਕਰਨ ਡਏ ਆ, ਉਹਨਾਂ ਦੇ ਯੋਗ ਹੀ ਹੈ ਇਹ ਕੰਮ। ਇੱਥੇ ਜਿਨ੍ਹਾਂ ਦੇ ਪੈਲਸ ਆ, ਜਿਨ੍ਹਾਂ ਦੇ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਕੋਠੀਆਂ, ਗੱਡੀਆਂ ਸਕਾਰਪੀਓ, ਕ੍ਰਿਸਟਾ ਗੱਡੀਆਂ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ। ਰਹੀ ਗੱਲ ਇਹ ਆਂਦੇ ਕਿ ਸਰਪੰਚੀ ਕਾਰ 'ਤੇ ਨਹੀਂ ਲਿਖੀ ਜਾਊਗੀ, ਇਹ ਵੋਟਾਂ ਪਾਉਣੀਆਂ ਪਿੰਡ ਦੇ ਲੋਕਾਂ ਨੇ। ਇਨ ਇਹ ਇਹਨਾਂ ਦੀ ਕਿਹੜੀ ਗੱਲ ਆ, ਇਹਨਾਂ ਨੂੰ ਤੇ ਵੀਹ ਸਾਲ ਹੋ ਗਏ ਪਿੰਡ 'ਚ ਰਾਜ ਕਰਦੇ, ਜਿਵੇਂ ਉਹ ਆਂਦੇ ਨਾ ਤਲਾਬ 'ਚ ਤਿੰਨ ਚਾਰ ਮਗਰਮੱਛ ਹੁੰਦੇ ਆ, ਉਹ ਆਂਦੇ ਸਾਡਾ ਹੀ ਰਾਜ ਆ ਜੀ, ਇੱਥੇ ਕੋਈ ਅਸੀਂ ਕੁਛ ਕਰਨ ਨਹੀਂ ਦੇਣਾ। ਹੁਣ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਨਾ ਇਹਨਾਂ ਨੂੰ ਕੋਈ ਪੁੱਛਦਾ, ਇਹਨਾਂ ਦਾ ਕੋਈ ਫੋਨ ਨਹੀਂ ਚੁੱਕਦਾ ਕਿ ਕਿਤੇ ਸਾਨੂੰ ਇਹ ਨਾ ਕਹਿ ਦੇਣ ਸਰਪੰਚ ਖਲੋ ਅਸੀਂ ਤੇਰੇ ਨਾਲ ਆ। ਇਹ ਜੇ ਸਰਪੰਚੀ ਲੜਨੀ ਆ, ਆਪ ਕਾਗਜ਼ ਭਰਨ। ਸ਼ਹਿਰੋਂ ਆ ਕੇ ਚਾਰ ਚਾਰ ਸਾਰੇ ਸ਼ਹਿਰ ਰਹਿੰਦੇ ਆ, ਬਾਅਦ 'ਚ ਵੋਟਾਂ ਲਾਗੇ ਆ ਕੇ ਪਿੰਡ ਪਿੰਡ ਆ ਜਾਂਦੇ, ਡੋਰ ਟੂ ਡੋਰ ਕਰਦੇ ਜੀ ਅਸੀਂ ਤੁਹਾਡੇ ਤੋਂ ਆ ਗਏ ਜੀ, ਸਾਨੂੰ ਵੋਟਾਂ ਪਾਓ। ਲੋਕਾਂ ਵੋਟਾਂ ਉਹਨਾਂ ਨੂੰ ਪਾਉਣੀਆਂ ਜਿਹੜਾ ਉਹਨਾਂ ਦੇ ਅੱਧੀ ਰਾਤ ਬਾਜ ਮਾਰ ਤੇ ਜਾਂਦਾ ਬੰਦਾ। ਇਹ ਥੋੜ੍ਹਾ ਕਿ ਆਪਾਂ ਚਾਰ ਚਾਰ ਸਾਲ ਪੰਜ ਪੰਜ ਸਾਲ ਸ਼ਹਿਰ ਲਾ ਕੇ ਤੇ ਛੇ ਮਹੀਨੇ ਦੋ ਮਹੀਨੇ ਇੱਥੇ ਲਾ ਕੇ ਪਿੰਡ ਡੋਰ ਟੂ ਡੋਰ ਆਪਾਂ ਕਹਿ ਦਈਏ ਕਿ ਸਾਨੂੰ ਵੋਟਾਂ ਪਾਓ। ਲੋਕੀ ਅੱਜ ਕੱਲ੍ਹ ਸਿਆਣੇ ਆ, ਲੋਕਾਂ ਨੂੰ ਪਤਾ ਹੈ ਕਿ ਕਿਹੜਾ ਬੰਦਾ ਸਾਡੇ ਨਾਲ ਤੁਰਦਾ, ਕਿਹੜਾ ਬੰਦਾ ਨਹੀਂ ਤੁਰਦਾ।
ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਹੋਈ ਹੈ, ਫਿਰ ਸਰਪੰਚੀ ਦੇ ਮੁੱਦੇ ਨੂੰ ਲੈ ਕੇ ਹੋਈ ਹੈ, ਸਰਪੰਚੀ ਦੀ ਦੌੜ ਦੇ ਦੌੜ।
ਬਿਲਕੁਲ ਬਿਲਕੁਲ ਸਰਪੰਚੀ ਉਹ ਪਰਮਜੀਤ ਸਿੰਘ ਨੂੰ ਇਹਨਾਂ ਨੇ ਲਾਲਚ ਦਿੱਤਾ ਕਿ ਤੂੰ ਹੁਣ ਸਾਡਾ ਸਾਡੇ ਨਾਲ ਜਾ, ਸਰਪੰਚੀ 'ਚ ਅਸੀਂ ਤੇਰੇ ਨਾਲ ਚੱਲ ਜਾਂਗੇ। ਪਿਛਲੀ ਵਾਰ ਚਲੋ ਇਹਨਾਂ ਸਰਪੰਚ ਪਾਲ ਸਿੰਘ ਨੂੰ ਕਹਿ ਦਿੱਤਾ ਕਿ ਅਸੀਂ ਇਹ ਉਹ ਗੱਲ ਜਿਵੇਂ ਕਾਂਗਰਸੀ ਬਾਦਲ ਤੇ ਕੈਪਟਨ ਸੀ ਨਾ, ਇਹ ਇੱਕੋ ਪਰਿਵਾਰ 'ਚ ਪਿੰਡ 'ਚ ਸਰਪੰਚੀ ਰਹੀ ਆ ਬੋਹੜ ਪਰਿਵਾਰ ਤੋਂ। ਉਹ ਪਹਿਲਾਂ ਇਹਨਾਂ ਦਾ ਹੀ ਭਤੀਜਾ ਸੀ, ਬਾਅਦ 'ਚ ਇਹਨਾਂ ਦਾ ਹੀ ਤਾਇਆ, ਇਹਨਾਂ ਦਾ ਹੀ ਭਤੀਜਾ, ਇਹਨਾਂ ਦਾ ਹੀ ਤਾਇਆ। ਹੁਣ ਇਹਨਾਂ ਦਾ ਕੋਈ ਬੰਦਾ ਨਹੀਂ ਇਹਨਾਂ ਦਾ ਫੋਨ ਚੁੱਕਦਾ ਕਿ ਸਾਨੂੰ ਨਾ ਕਿਤੇ ਹੁਣ ਆ ਕਹਿ ਦੇਣ ਕਿ ਮੋਢਾ ਤੁਸੀਂ ਰੱਖੋ।
ਮਨਜੀਤ ਸਿੰਘ, ਪਿੰਡ ਪੰਜਵੜ ਹੈ ਜੀ।
ਕਿਹੜਾ ਪਿੰਡ ਹੈ ਜੀ? ਭਾਜੀ, ਇੱਕ ਨਾ ਤੁਹਾਡੇ ਪਿੰਡ ਦੇ ਬੰਦੇ ਨੇ ਇੱਕ ਕਾਨਫਰੰਸ ਕੀਤੀ ਆ ਤੁਹਾਡੇ ਖਿਲਾਫ ਕਿ ਤੁਸੀਂ ਪਿੰਡ ਦੇ ਵਿੱਚ ਮਤਲਬ ਕਿ ਬੜਾ ਗੁੰਡਾਗਰਦੀ ਦਾ ਮਾਹੌਲ ਬਣਾਇਆ ਹੋਇਆ ਵਾ ਤੇ ਜਾਂ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਰੋਕਦੇ ਜੇ ਜਾਂ ਪਿੰਡ ਦੇ ਵਿੱਚ ਜਿਹੜਾ ਕਿ ਮਤਲਬ ਕਿ ਲੋਕਾਂ ਦੇ ਨਾਲ ਠੱਗੀਆਂ ਮਾਰਦੇ, ਕੀ ਮਾਮਲਾ ਹੈਗਾ ਸਾਰਾ ਇਹ?
ਜੀ। ਸਭ ਤੋਂ ਪਹਿਲਾਂ ਤਾਂ ਇਹਨੂੰ ਮੈਂ ਦੱਸ ਦੇਵਾਂ ਜੀ, ਜਿਹੜਾ ਗੁੰਡਾਗਰਦੀ ਦਾ ਮਾਹੌਲ ਹੈ ਦੱਸ ਰਿਹਾ ਵਾ, ਅਸੀਂ ਤਾਂ ਵੀਹ ਸਾਲ ਤੋਂ ਸਰਕਾਰ 'ਚ ਹਾਂ ਔਰ ਇੱਕੇ ਸਰਕਾਰ 'ਚ ਹੀ ਰਹੇ ਹਾਂ ਜੀ ਅਕਾਲੀ ਦਲ ਦੇ ਵਿੱਚ। ਕੋਈ ਇੱਕ ਸਾਡੇ ਪਿੰਡ ਦਾ ਕੋਈ ਪਰਚਾ ਸਾਬਤ ਕਰ ਦੇਵੇ ਬੰਦਾ, ਕਿਸੇ ਦੇ ਕੋਈ ਪੈਸੇ ਮਰੇ ਸਾਬਤ ਕਰ ਦੇਵੇ, ਇਹਦੇ ਵਰਗੇ ਅਸੀਂ ਨਹੀਂ ਆ ਜੀ। ਇਹਨੂੰ ਕੱਲ੍ਹ ਇਹ ਕਦੀ ਕਿਸੇ ਪਾਰਟੀ 'ਚ ਜਾਂਦਾ, ਕਦੀ ਕਿਸੇ ਪਾਰਟੀ ਜਾਂਦਾ ਜੀ। ਸਾਡੇ ਕੋਲ ਸਬੂਤ ਹੈਗੇ, ਵਿਦ ਫੋਟੋਆਂ ਦੇਵਾਂਗੇ ਜੀ, ਕਿਹੜੀਆਂ ਕਿਹੜੀਆਂ ਪਾਰਟੀਆਂ 'ਚ ਘੁੰਮਿਆ, ਠੱਗੀਆਂ ਮਾਰ ਲਈਦਾ ਇਹ ਤੁਰਿਆ ਫਿਰਦਾ। ਇਹਦੀ ਠੱਗੀ ਵੱਜ ਨਹੀਂ ਰਹੀ, ਇਹ ਵੱਜਣ ਨਹੀਂ ਦੇਣੀ। ਹੁਣ ਵੀ ਇਹ ਪਿੰਡ ਦੇ ਵਿੱਚ ਜਿਹੜੀਆਂ ਇੱਟਾਂ ਦੀਆਂ ਗੱਲਾਂ ਕਰ ਰਿਹਾ ਨਾ, ਵਿਕਾਸ ਦੀਆਂ ਗੱਲਾਂ, ਉਹ ਪੈਸੇ ਕਾਂਗਰਸ ਸਰਕਾਰ ਦੇ ਟਾਈਮ ਦੇ ਆਏ ਹੋਏ ਆ, ਅਠਾਈ ਲੱਖ ਰੁਪਇਆ ਕਰੀਬ ਕਰੀਬ ਉਹ ਰੋਕਿਆ ਸੀ। ਹੁਣ ਇਹ ਉਹ ਪੈਸੇ ਆਪਣਾ ਪ੍ਰਬੰਧਕ ਲਾ ਕੇ ਲਵਾ ਰਿਹਾ। ਦੂਜੀ ਗੱਲ ਅਸੀਂ ਕਹਿੰਦੇ ਠੀਕ ਹੈ ਜੀ, ਵਧੀਆ ਕੰਮ ਕੀਤਾ ਐਮਐਲਏ ਸਾਹਿਬ, ਲਵਾਉਣ। ਪ੍ਰਬੰਧਕ ਦਾ ਕੰਮ ਆ ਪੈਸੇ ਲਵਾਉਣਾ, ਲਾਡੀ ਦਾ ਕੀ ਕੰਮ ਆ ਜੀ ਵਿੱਚ? ਲਾਡੀ ਕੌਣ ਆ? ਪੈਸੇ ਖਾਣ ਲਈ ਉੱਥੇ ਜਾਂਦਾ, ਨਰੇਗਾ ਦੇ ਪੈਸੇ ਖਾ ਰਿਹਾ ਜੀ। ਦਿਹਾੜੀਆਂ ਅਸੀਂ ਸਾਬਤ ਕਰਾਂਗੇ ਆਉਣ ਵਾਲੇ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ, ਇਹ ਵੀ ਸਾਰਾ ਇਹਦਾ ਚਿੱਠਾ ਜਿਹੜਾ ਖੋਲ੍ਹ ਕੇ ਰੱਖਾਂਗੇ। ਦੂਜੀ
ਵਿਜੀਲੈਂਸ ਦੀ ਇਨਕੁਆਇਰੀ ਵੀ ਤੁਹਾਡੀ ਖਿਲਾਫ ਕੋਈ ਲਿਖ ਲਈ ਗਈ ਹੈ?
ਵਿਜੀਲੈਂਸ ਇਨਕੁਆਰੀ ਦਾ ਇਹ ਹੈ ਜੀ, ਇੱਕ ਬੰਦਾ ਸੀਗਾ, ਉਹਨੂੰ ਇਹਨੇ ਚੁੱਕਣਾ ਦੇ ਕੇ ਮੇਰੇ ਖਿਲਾਫ ਰਿਪੋਰਟ ਕਰਵਾਈ ਸੀ, ਉਹਦੇ ਚੋਂ ਮੈਂ ਬਾਇੱਜ਼ਤ ਬਰੀ ਆ ਜੀ, ਜਿੱਥੇ ਮਰਜ਼ੀ ਜਾ ਕੇ ਪੇਪਰ ਦੇਖ ਲਵੇ। ਬੜਾ ਇਹਨੇ ਜ਼ੋਰ ਲਾਇਆ ਜੀ, ਇਹ ਪਿੱਠ ਪਿੱਛੇ ਜ਼ੋਰ ਲਾਉਂਦਾ, ਸਾਹਮਣੇ ਨਹੀਂ ਸਾਡੇ ਨਾਲ ਬਹਿੰਦਾ। ਅਸੀਂ ਤਾਂ ਚਾਹੁੰਦੇ ਕਿ ਖੁੱਲ੍ਹਾ ਚੈਲੰਜ ਸਾਡੇ ਨਾਲ ਕਰੇ, ਪਿੰਡ ਦੇ ਵਿੱਚ ਬੈਠ ਕੇ ਡਿਬੇਟ ਕਰੇ। ਅਸੀਂ ਹਲਕਾ ਵਿਧਾਇਕ ਸਾਹਿਬ ਨੂੰ ਬੇਨਤੀ ਕਰਾਂਗੇ, ਤੁਸੀਂ ਵਿੱਚ ਆਣ ਕੇ ਬੈਠੋ, ਸਾਨੂੰ ਵੀ ਸੱਦ ਲਿਆ ਜਾਵੇ, ਪਿੰਡ 'ਚੋਂ ਹੋਰ ਵੀ ਜਿਹੜੇ ਜਿਹੜੇ ਬੰਦੇ ਉਹਨਾਂ ਨੂੰ ਚੰਗੇ ਲੱਗਦੇ ਉਹ ਸੱਦ ਕੇ ਸਾਡੇ ਸਾਹਮਣੇ ਬਿਠਾਓ, ਆਪਾਂ ਓਪਨ ਡਿਬੇਟ ਕਰ ਲੈਂਦੇ ਆ ਜੀ। ਇੱਦਾਂ ਐਲੀਗੇਸ਼ਨ ਲਾਉਣ ਦਾ ਮੈਂ ਵੀ ਲਾਈ ਜਾਵਾਂਗੇ ਜੀ ਬੜਾ ਕੁਛ, ਪਰ ਇਹਦੇ ਜਿੰਨੇ ਚੋਰ ਨਹੀਂ ਸਾਡੇ ਵਿੱਚ ਪਿੰਡ 'ਚ ਇੱਕ ਵੀ ਹੈਗਾ ਜਿੰਨੀਆਂ।